ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚਲੋ ਅੱਜ ਅਸੀਂ ਬਣਾਉਂਦੇ ਹਾਂ ਮੁਰਮੁਰੇ ਚਿੱਕੀ, ਤੇ ਇਹਦੇ ਵਾਸਤੇ ਅਸੀਂ ਲਵਾਂਗੇ ਇੱਕ ਛੋਟੀ ਕਟੋਰੀ ਗੁੜ ਦੀ, ਤੇ ਸਾਨੂੰ ਇਹਦੇ ਵਾਸਤੇ ਚਾਹੀਦੇ ਨੇ ਪਫ ਰਾਈਸ, ਤੇ ਜਿਹਨੂੰ ਅਸੀਂ ਮੁਰਮੁਰੇ ਕਹਿ ਦਿੰਦੇ ਹਾਂ। ਜੇ ਅਸੀਂ ਇੱਕ ਛੋਟੀ ਕਟੋਰੀ ਗੁੜ ਦੀ ਲਵਾਂਗੇ ਤੇ ਸਾਨੂੰ ਇਹ 3 ਕਟੋਰੀਆਂ ਪਫ ਰਾਈਸ ਦੀਆਂ ਮੁਰਮੁਰੇ ਦੀਆਂ ਚਾਹੀਦੀਆਂ। ਅਸੀਂ ਇੱਕ ਪੈਨ ਗਰਮ ਕਰਕੇ ਉਹਦੇ ਵਿੱਚ ਅਸੀਂ ਪਫ ਰਾਈਸ ਨੂੰ ਚੰਗੀ ਤਰ੍ਹਾਂ ਰੋਸਟ ਕਰ ਲਾਂਗੇ। ਇਹਦਾ ਜਿਹੜਾ ਸਿੱਲਾਪਨ ਹੈ ਅਸੀਂ ਚੰਗੀ ਤਰ੍ਹਾਂ ਕਰਨਾ ਤੇ ਇਹਨੂੰ Crunchy ਬਣਾਉਣਾ, ਤੇ ਸਲੋ ਫਲੇਮ ਦੇ ਉੱਤੇ ਕਰਨਾ, ਇਹਨੂੰ ਅਸੀਂ ਹਾਈ ਫਲੇਮ ਤੇ ਨਹੀਂ ਕਰਨਾ। ਇਹਦਾ ਕਲਰ ਨਹੀਂ ਚੇਂਜ ਕਰਨਾ, ਜਸਟ ਅਸੀਂ ਇਹਦਾ ਜਿਹੜਾ ਸਿੱਲਾਪਨ ਹੈ ਬਸ ਉਹੀ ਕੱਢਣਾ। ਤੁਸੀਂ ਵਿੱਚ ਵਿੱਚ ਇੱਕ ਦੋ ਵਾਰੀ ਇਹਨੂੰ ਤੁਸੀਂ ਹਿਲਾਉਂਦੇ ਹੋਏ ਚੈੱਕ ਕਰ ਸਕਦੇ ਹੋ। ਜੇ ਤੁਹਾਨੂੰ ਲੱਗੇ ਕਿ Crunchy ਇਹ ਹੋ ਗਈ ਹੈ, ਕਈ ਵਾਰ ਬਹੁਤ ਜਲਦੀ ਹੋ ਜਾਂਦੀਆਂ ਨੇ ਇਹ Crunchy, ਕਈ ਵਾਰ ਬਹੁਤ ਟਾਈਮ ਲੈਂਦੀਆਂ ਨੇ ਜੇ ਥੋੜ੍ਹਾ ਸਿੱਲੇ ਹੋਏ, ਤੇ ਤੁਸੀਂ ਇਸ ਤਰ੍ਹਾਂ ਕਰਕੇ ਇੱਕ ਦੋ ਆਹ ਇਹਦੇ ਨਾਲ ਤੁਸੀਂ ਚੈੱਕ ਕਰ ਲੈਣਾ ਕਿ ਆਹ ਦੇਖੋ, ਅਗਰ ਇਸ ਤਰ੍ਹਾਂ ਹੋਣ ਇਹਦਾ ਮਤਲਬ ਤੁਹਾਡੇ ਪਫ ਰਾਈਸ ਤਿਆਰ ਨੇ, ਇਹ ਚੰਗੀ ਤਰ੍ਹਾਂ ਵਧੀਆ ਰੋਸਟ ਹੋ ਗਏ ਨੇ। ਤੁਸੀਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਣਾ। ਪਲੇਟ ਤੋਂ ਬਾਅਦ ਇਹ ਥੋੜ੍ਹੇ ਜਦੋਂ ਤੁਸੀਂ ਕੱਢ ਲਓਗੇ ਇਹ ਠੰਡੇ ਹੋ ਜਾਣਗੇ, ਇਹਨਾਂ ਨੂੰ ਤੁਸੀਂ ਇੱਕ ਸਾਈਡ 'ਤੇ ਰੱਖ ਦੇਣਾ। ਉਸ ਤੋਂ ਬਾਅਦ ਅਸੀਂ ਜਿਹਦੇ ਵਿੱਚ ਇਹ ਮੁਰਮੁਰਾ ਚਿੱਕੀ ਤਿਆਰ ਕਰਕੇ ਕੱਢਣੀ ਹੈ, ਅਸੀਂ ਇੱਕ ਥਾਲੀ, ਪਲੇਟ, ਤੁਹਾਨੂੰ ਜਿਹਦੇ ਵਿੱਚ ਵੀ ਚਾਹੀਦਾ, ਕੋਈ ਟਰੇ ਹੈ ਤੁਹਾਡੇ ਕੋਲ, ਜਿਸ ਦੇ ਵਿੱਚ ਵੀ ਤੁਸੀਂ ਕੱਢਣਾ ਚਾਹੁੰਦੇ ਹੋ, ਉਹ 'ਤੇ ਤੁਸੀਂ ਗਰੀਸਿੰਗ ਕਰ ਲਓ। ਇਹਦੇ ਉੱਤੇ ਮੈਂ ਦੇਸੀ ਘਿਓ ਨਾਲ ਗਰੀਸਿੰਗ ਕਰ ਲਈ ਆ, ਤੇ ਫਿਰ ਮੈਂ ਇੱਕ ਪੈਨ ਲੈ ਲਿਆ। ਪੈਨ ਦੇ ਵਿੱਚ ਮੈਂ ਗੁੜ ਪਾ ਲਿਆ ਤੇ ਇੱਕ ਚਮਚ ਮੈਂ ਦੇਸੀ ਘਿਓ ਦਾ ਪਾਇਆ ਸੀਗਾ। ਇਹਨੂੰ ਤੁਸੀਂ ਜਿਹੜਾ ਗੁੜ ਹੈ ਇਹਨੂੰ ਛੋਟਾ ਛੋਟਾ ਪੀਸਿਸ ਦੇ ਵਿੱਚ ਤੁਸੀਂ ਕੱਟ ਲਿਓ, ਜ਼ਿਆਦਾ ਮੋਟੇ ਨਾ ਹੋਣ, ਛੋਟੇ ਛੋਟੇ ਪੀਸਿਸ ਦੇ ਵਿੱਚ ਕੱਟ ਲਿਓ। ਉਸ ਤੋਂ ਬਾਅਦ ਤੁਸੀਂ ਇਹਨੂੰ ਹਿਲਾਈ ਜਾਣਾ। ਤੁਸੀਂ ਇਹ ਜਦੋਂ ਗੁੜ ਤੁਹਾਡਾ ਤੁਸੀਂ ਔਨ ਕਰ ਦੋਗੇ, ਇਹ ਬਣਾਉਣਾ ਸਾਰੀ ਚਿੱਕੀ ਸਾਡੀ ਸਲੋ ਫਲੇਮ 'ਤੇ ਹੀ ਬਣਨੀ ਹੈ, ਅਸੀਂ ਇਹਨੂੰ ਤੇਜ਼ ਕਿਤੇ ਵੀ ਨਹੀਂ ਕਰਨਾ। ਬਹੁਤ ਸਲੋ ਫਲੇਮ ਦੇ ਉੱਤੇ ਅਸੀਂ ਇਹ ਗੁੜ ਨੂੰ ਪਕਾਉਣਾ। ਜੇ ਤੁਹਾਡੇ ਗੁੜ ਦਾ ਕਲਰ light ਹੈ ਤੇ ਤੁਹਾਡੀ ਚਿੱਕੀ ਲਾਈਟ ਕਲਰ 'ਚ ਬਣੇਗੀ, ਜੇ ਤੁਹਾਡੇ ਗੁੜ ਦਾ ਕਲਰ ਡਾਰਕ ਹੈ ਤੇ ਡਾਰਕ ਕਲਰ 'ਚ ਬਣੇਗੀ। ਜੇ ਤੁਹਾਨੂੰ ਨਾ ਸਮਝ ਲੱਗੇ ਕਿ ਗੁੜ ਪੱਕ ਗਿਆ ਕਿ ਨਹੀਂ ਪੱਕ ਗਿਆ, ਤੁਸੀਂ ਕੌਲੀ 'ਚ ਪਾਣੀ ਲੈਣਾ ਤੇ ਉਹ 'ਚ ਥੋੜ੍ਹਾ ਜਿਹਾ ਆਹ ਗੁੜ ਦਾ ਪਾ ਕੇ ਦੇਖਣਾ, ਤੇ ਜਾਂ ਤੁਸੀਂ ਇਹਨੂੰ ਥੱਲੇ ਮਾਰ ਕੇ ਦੇਖਣਾ। ਜੇ ਤਾਂ ਇਹਦਾ ਮਤਲਬ ਵੀ ਆਵਾਜ਼ ਆ ਰਹੀ ਹੈ, ਇਹਦਾ ਮਤਲਬ ਇਹ ਪੱਕ ਚੁੱਕਿਆ। ਮੇਰਾ ਇਹ ਗੁੜ ਪੱਕ ਕੇ ਤਿਆਰ ਹੋ ਗਿਆ। ਇਹਦੇ ਵਿੱਚ ਹੁਣ ਮੈਂ ਆਪਣੇ ਰਾਈਸ ਪਫ ਮੁਰਮੁਰੇ ਐਡ ਕਰਦੇ ਹਾਂ। ਤੁਸੀਂ ਫਲੇਮ ਬੰਦ ਕਰ ਦੇਣੀ ਹੈ ਤੇ ਫਟਾਫਟ ਤੁਸੀਂ ਇਹਨੂੰ ਹਿਲਾਉਣਾ ਕਿ ਜਿਹੜੀ ਬਾਈਂਡਿੰਗ ਹੈ ਉਹ ਸਾਡੀ ਜਲਦੀ ਹੋ ਜੇ। ਤੁਸੀਂ ਇਹਦੇ ਵਿੱਚ ਬਿਲਕੁਲ ਡਿਲੇ ਨਹੀਂ ਕਰਨੀ, ਫਟਾਫਟ ਇਹਨੂੰ ਹਿਲਾ ਕੇ ਉਸ ਤੋਂ ਬਾਅਦ ਤੁਸੀਂ ਇਹਨੂੰ ਜਿੱਥੇ ਆਪਾਂ ਗਰੀਸ ਕੀਤੀ ਹੋਈ ਸੀਗੀ ਥਾਲੀ, ਮੈਂ ਫਟਾਫਟ ਉਹਦੇ ਵਿੱਚ ਕੱਢ ਲਿਆ। ਕੱਢਣ ਤੋਂ ਬਾਅਦ ਮੈਂ ਇਹਨੂੰ ਹਲਕਾ ਹਲਕਾ ਪ੍ਰੈਸ ਕਰਤਾ, ਤੇ ਜਿੱਥੇ ਮੈਨੂੰ ਜਿੰਨੇ ਪੀਸ ਚਾਹੀਦੇ ਸੀ ਜਿਸ ਸਾਈਜ਼ ਦੇ, ਮੈਂ ਓਨੇ ਕੱਟ ਲਏ। ਮੈਨੂੰ ਛੋਟੇ ਚਾਹੀਦੇ ਸੀ, ਮੈਂ ਛੋਟੇ ਪੀਸਿਸ ਹੀ ਕੱਟੇ ਨੇ। ਤੇ ਤੁਸੀਂ ਉਸ ਤੋਂ ਬਾਅਦ ਇਹਨਾਂ ਨੂੰ ਕਰਕੇ ਇਹਨੂੰ ਰੂਮ ਟੈਂਪਰੇਚਰ ਦੇ ਵਿੱਚ ਹੀ ਰੱਖਣਾ, ਪੱਖੇ ਥੱਲੇ ਬਿਲਕੁਲ ਨਹੀਂ ਸੁਕਾਉਣਾ ਕਿ ਨਹੀਂ ਤਾਂ ਇਹ ਸਿੱਲੇ ਹੋ ਜਾਣਗੇ। ਨਾਰਮਲ ਰੂਮ ਟੈਂਪਰੇਚਰ ਦੇ ਵਿੱਚ ਇਹ ਬਹੁਤ Crunchy ਬਣਦੇ ਨੇ। ਤੁਸੀਂ ਇਹਨੂੰ ਸਕੁਏਅਰ ਵੀ ਕੱਟ ਸਕਦੇ ਹੋ, ਜੇ ਲੱਡੂ ਬਣਾਉਣੇ ਹੋਣ ਤੁਸੀਂ ਲੱਡੂ ਵੀ ਬਣਾ ਸਕਦੇ ਹੋ। ਮੇਰੀ ਇਹ ਮੁਰਮੁਰਾ ਚਿੱਕੀ ਬਣ ਕੇ ਤਿਆਰ ਹੋ ਗਈ ਹੈ। ਮੈਂ ਇਹਦੇ ਪੀਸਿਸ ਕੁਝ ਇਸ ਤਰ੍ਹਾਂ ਕੱਟੇ ਸੀਗੇ, ਤੁਸੀਂ ਆਪਣੇ ਉਹਦੇ ਹਿਸਾਬ ਨਾਲ ਕੱਟ ਸਕਦੇ।